ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਸਭ ਤੋਂ ਪਹਿਲਾਂ ਤੇ ਮੈਂ ਨਾ ਆਪਣੀਆਂ ਸਾਰੀਆਂ ਭੈਣਾਂ ਨੂੰ ਦੱਸਦਾਂ ਕਿ ਹੁਣ ਜਿੱਦਾਂ ਬਹੁਤ ਜ਼ਿਆਦਾ ਗਰਮੀ ਹੋ ਗਈ ਬਾਹਰ, ਤੇ ਇਸ ਟਾਈਮ ਚੱਲਦੇ ਵੀ ਕੀ ਜੇ? ਬਲੌਕ ਸੂਟ, ਜਿਹੜੇ ਕਿ ਬਹੁਤ ਜ਼ਿਆਦਾ ਚੱਲਦੇ ਆ, ਔਰ ਤੁਹਾਡੇ ਸਾਰਿਆਂ ਦੀ ਭਰਪੂਰ ਸ਼ਾਪਿੰਗ ਦੇ ਨਾਲ ਸਾਡੇ ਰੀ ਆਰਡਰ, ਰੀ ਆਰਡਰ, ਰੀ ਆਰਡਰ ਹੁੰਦੇ ਰਹਿੰਦੇ ਨੇ। ਬਟ ਇੱਕ ਬਹੁਤ ਹੀ ਮੇਨ ਚੀਜ਼, ਬੜੀ ਇੰਪੋਰਟੈਂਟ ਚੀਜ਼ ਹੈਗੀ ਹੈ ਬਲੌਕ ਸੂਟਸ ਬਾਰੇ। ਪਲੀਜ਼ ਸਾਰੀਆਂ ਭੈਣਾਂ, ਭਾਵੇਂ ਜਿਨ੍ਹਾਂ ਨੇ ਸਾਡੇ ਕੋਲ ਸੂਟ ਲਿੱਤੇ ਨੇ ਉਹ ਵੀ ਸੁਣ ਲਓ, ਜਿਨ੍ਹਾਂ ਨੇ ਸਾਡੇ ਕੋਲ ਨਹੀਂ ਲਿੱਤੇ, ਬਲੌਕ ਸੂਟ ਕਿਤੋਂ ਹੋਰ ਵੀ ਲੈ ਕੇ ਪਾ ਰਹੇ ਹੋ, ਤੁਹਾਡੇ ਵੀ ਮਤਲਬ ਦੀ ਗੱਲ ਹੈਗੀ ਹੈ ਜੀ। ਕੀ ਹੁੰਦਾ ਨਾ ਕਿ ਜਿਹੜੇ ਬਲੌਕ ਸੂਟਸ ਹੁੰਦੇ ਆ ਨਾ, ਐਦਾਂ ਤੇ ਨਹੀਂ ਹੈ ਕਿ ਤੁਸੀਂ ਬਿਲਕੁਲ ਵੀ ਧੁੱਪ ਨਾ ਲਗਵਾਓ, ਲੇਕਿਨ ਨਾ ਬਲੌਕ ਸੂਟਸ ਨੂੰ ਸਾਰਾ ਦਿਨ ਧੁੱਪੇ ਸੁੱਕਣੇ ਪਾ ਦਾਂਗੇ ਤੇ ਉਹਨਾਂ ਦਾ ਜਿਹੜਾ ਬਲੌਕ ਦਾ ਰੰਗ ਹੈਗਾ, ਡੈਫੀਨੇਟਲੀ ਹੈ ਕਿ ਉਹ ਫਿੱਕਾ ਹੋ ਜਾਏਗਾ, ਠੀਕ ਹੈ। ਸੋ ਬਲੌਕ ਸੂਟਸ ਨੂੰ ਅਗਰ ਤੁਸੀਂ ਚਾਹੁੰਦੇ ਹੋ ਕਿ ਉਹਨਾਂ ਦੀ ਜਿਹੜੀ ਡਿਊਰੇਬਿਲਿਟੀ ਹੈ ਉਹ ਜ਼ਿਆਦਾ ਦੇਰ ਤੱਕ ਉਹਨਾਂ ਦੇ ਕਲਰਸ ਖਿੜੇ ਖਿੜੇ ਰਹਿਣ, ਜਿੱਦਾਂ ਦੇ ਤੁਸੀਂ ਬਣਵਾਏ ਸੀ ਉੱਦਾਂ ਦੇ ਹੀ ਰਹਿਣ, ਤੇ ਉਹਦੇ ਵਾਸਤੇ ਪਹਿਲੀ ਚੀਜ਼ ਮੈਂ ਆਲਵੇਜ਼ ਦੱਸਦੀ ਹਾਂ ਕਿ ਸਭ ਤੋਂ ਪਹਿਲਾਂ ਆਪਣਾ ਜਿਹੜਾ ਬਲੌਕ ਸੂਟ ਹੁੰਦਾ ਆ, ਉਹਨੂੰ ਤੁਸੀਂ ਕਰਵਾਉਣਾ ਡਰਾਈ ਕਲੀਨ। ਔਰ ਸੈਕਿੰਡ ਜਿਹੜੀ ਮੇਨ ਚੀਜ਼ ਹੈਗੀ ਹੈ ਕਿ ਬਲੌਕ ਸੂਟ ਨੂੰ ਇੱਕ ਤਾਂ ਤੁਸੀਂ ਮਸ਼ੀਨ ਵਾਸ਼ ਨਹੀਂ ਦੇਣਾ ਐਂਡ ਧੁੱਪੇ ਸੁੱਕਣੇ ਨਹੀਂ ਪਾਉਣਾ ਜੀ, ਠੀਕ ਹੈ। ਥੋੜ੍ਹੀ ਜਿਹੀ ਛਾਂ 'ਚ ਪਾਤਾ, ਜਦੋਂ ਹੀ ਸੂਟ ਸੁੱਕ ਗਿਆ, ਉਹਨੂੰ ਲਿਆ ਕੇ ਤੁਸੀਂ ਅੰਦਰ ਰੱਖ ਲਓ। ਅਸੀਂ ਸਾਰਾ ਦਿਨ ਬਲੌਕ ਸੂਟ ਨੂੰ ਅਗਰ ਬਾਹਰ ਧੁੱਪੇ ਪਾਵਾਂਗੇ ਸੁੱਕਣੇ, ਤੇ ਉਹ ਇੱਕ ਵਾਰੀ ਦੇ ਵਿੱਚ ਹੀ ਤੁਹਾਨੂੰ ਪਤਾ ਲੱਗੇਗਾ ਕਿ ਜਿਹੜੇ ਸਾਡੇ ਬਲੌਕ ਸੂਟਸ ਦਾ ਰੰਗ ਹੈਗਾ ਹੈ। ਸਾਡੀਆਂ ਚੁੰਨੀਆਂ ਬਲੌਕ ਸੂਟਸ ਦੀਆਂ ਐਸੇ ਕਰਕੇ ਜ਼ਿਆਦਾ ਦੇਰ ਚੱਲਦੀਆਂ ਨੇ ਕਿਉਂਕਿ ਚੁੰਨੀਆਂ ਨੂੰ ਜ਼ਿਆਦਾ ਵਾਸ਼ ਵੀ ਨਹੀਂ ਕਰਦੇ, ਤੇ ਪਲੱਸ ਚੁੰਨੀਆਂ ਨੂੰ ਤੇ ਜ਼ਿਆਦਾ ਸੁੱਕਣੇ ਵੀ ਨਹੀਂ ਪਾਈਦਾ ਕਿਉਂਕਿ ਉਹਨਾਂ ਨੂੰ ਅਸੀਂ ਧੋਂਦੇ ਨਹੀਂ, ਧੋਵਾਂਗੇ ਤੇ ਸੁੱਕਣੇ ਪਾਵਾਂਗੇ ਜ਼ਿਆਦਾ, ਮਤਲਬ ਕਿਉਂਕਿ ਗੰਦੀਆਂ ਨਹੀਂ ਹੁੰਦੀਆਂ ਚੁੰਨੀਆਂ, ਹਨਾ। ਸੋ ਬਲੌਕ ਸੂਟਸ ਨੂੰ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬਲੌਕ ਸੂਟ ਜ਼ਿਆਦਾ ਦੇਰ ਤੱਕ ਟਿਕੇ ਰਹਿਣ, ਤੇ ਉਹਨਾਂ ਨੂੰ ਡਾਇਰੈਕਟ ਧੁੱਪ, ਸਿੱਧੀ ਧੁੱਪ ਨਾ ਲਗਵਾਓ। ਥੋੜ੍ਹੀ ਦੇਰ ਲਈ ਸੁੱਕ ਗਏ ਨੇ, ਧੁੱਪ ਲਗਵਾ ਲਈ ਹੈ, ਉਹ ਵੀ ਗੁੱਡ ਹੁੰਦਾ ਹੈ ਕਿਉਂਕਿ ਧੁੱਪ ਲਗਵਾਉਣੀ ਵੀ ਜ਼ਰੂਰੀ, ਨਹੀਂ ਤਾਂ ਸਮੈਲੀ ਹੋ ਜਾਂਦੇ। ਜਦੋਂ ਹੀ ਸੁੱਕ ਗਏ ਨੇ ਕੱਪੜੇ ਬਲੌਕ ਵਾਲੇ, ਉਹਨਾਂ ਨੂੰ ਤੁਸੀਂ ਲਿਆ ਕੇ ਤੇ ਅੰਦਰ ਰੱਖ ਲਓ। ਔਰ ਪਲੱਸ ਜਿਹੜੇ ਨਵੇਂ ਨਵੇਂ ਡਾਈ ਕੀਤੇ ਹੁੰਦੇ ਆ ਨਾ ਕੱਪੜੇ, ਉਹਨਾਂ ਦਾ ਵੀ ਇਦਾਂ ਹੀ ਆ ਸੇਮ। ਜਿੰਨੀ ਦੇਰ ਤੱਕ ਡਾਈ ਪੱਕੀ ਹੁੰਦੀ, ਟਾਈਮ ਲੱਗਦੀ ਹੈ, ਠੀਕ ਹੈ। ਕਈ ਕਲਰਸ ਹੀ ਇਹੋ ਜਿਹੇ ਹੁੰਦੇ ਆ ਜਿਹੜੇ ਜ਼ਿਆਦਾ, ਜਿੱਦਾਂ ਬਲੂ ਕਲਰ ਹੋ ਗਿਆ, ਮਜੰਟਾ ਕਲਰ ਹੋ ਗਿਆ, ਉਹਨਾਂ ਨੂੰ ਵੀ ਅਗਰ ਅਸੀਂ ਜਦੋਂ ਡਾਈ ਹੁੰਦੇ, ਨਵੇਂ ਨਵੇਂ ਕੱਪੜੇ ਹੁੰਦੇ ਸਾਡੇ ਡਾਈ ਵਾਲੇ, ਸੋ ਉਹਨਾਂ ਨੂੰ ਵੀ ਜ਼ਿਆਦਾ ਧੁੱਪ ਨਹੀਂ ਲਵਾਉਣੀ। ਅੱਛਾ, ਅੱਜ ਦੀ ਵੀਡੀਓ ਹੈਗੀ ਜੇ ਕੁਝ ਖਾਸ, ਕੋਈ ਸੇਲ ਨਹੀਂ, ਕੋਈ ਕੁਝ ਨਹੀਂ, ਬਟ ਭਾਰੀ ਆਫਰ ਹੈਗੀ ਹੈ। ਕਿਉਂ? ਕਿਉਂਕਿ ਇਹ ਹੈਗੇ ਨੇ ਪਾਰਟੀ ਵੇਅਰ ਸਿਲਕ ਸੂਟਸ, ਠੀਕ ਹੈ। ਅੱਜ ਦੀ ਸਾਰੀ ਵੀਡੀਓ ਦੇ ਵਿੱਚ ਸਿਰਫ ਤੁਹਾਨੂੰ ਪਾਰਟੀ ਵੇਅਰ ਸਿਲਕ ਸੂਟਸ ਦਿਖਾਵਾਂਗੇ। ਇਹ ਹੈਗੀ ਸਾਡੀਆਂ ਜਿਹੜੀਆਂ ਬਾਹਰ ਬੈਠੀਆਂ ਨੇ ਜੀ ਭੈਣਾਂ ਇੰਡੀਆ ਤੋਂ ਬਾਹਰ, ਉਹਨਾਂ ਦੀ ਡਿਮਾਂਡ ਦੇ ਉੱਪਰ ਬਣ ਰਹੀ ਹੈ, ਲੇਕਿਨ ਸਾਡੇ ਪੰਜਾਬ ਵਾਲੇ ਭੈਣਾਂ ਦੇ ਘਰੇ ਵੀ ਹੁਣੇ ਵਿਆਹ ਦੀਆਂ ਡੇਟਾਂ ਸਿੱਧਾ ਸਾਨੂੰ ਆਪਦੀ ਫੈਮਿਲੀ ਦਾ ਵੀ ਪਤਾ ਰੱਖੀਆਂ ਗਈਆਂ ਨੇ। ਸੋ ਕੀ ਹੁੰਦਾ ਹੈ ਨਾ ਕਿ ਅਗਰ ਤੁਸੀਂ ਹੁਣੇ ਬਿਲਕੁਲ ਐਂਡ ਫ੍ਰੀ ਟਾਈਮ ਹੁੰਦਾ ਹੈ, ਤੁਸੀਂ ਆਰਾਮ ਦੇ ਨਾਲ ਚਾਹੇ ਤਾਂ ਤੁਸੀਂ ਆਹੀ ਵਾਲੇ ਸੂਟਸ ਪਸੰਦ ਕਰ ਲਓ, ਠੀਕ ਹੈ, ਬਣਵਾਏ ਤਾਂ ਅਸੀਂ ਆਪ ਹੀ ਹੈ। ਅਗਰ ਨਹੀਂ ਇਹਨਾਂ ਚੋਂ ਕੋਈ ਕਲਰ ਤੁਹਾਨੂੰ ਲੱਗ ਰਿਹਾ ਅਸੀਂ ਇਹੀ ਚੀਜ਼ ਹੋਰ ਕਲਰ ਦੇ ਬਣਵਾਉਣੀ ਹੈ ਜਾਂ ਤੁਸੀਂ ਆਪ ਦਾ ਕੋਈ ਡਿਜ਼ਾਈਨ ਬਣਵਾਉਣਾ ਹੈ, so this is the right time.
ਕਿ ਤੁਸੀਂ ਸਾਨੂੰ ਦੇ ਸਕਦੇ ਹੋ ਆਪਣੇ ਜਿਹੜੇ ਪੀਸਿਸ ਹੈਗੇ ਨੇ। ਸੋ ਅਸੀਂ ਤੁਹਾਡੇ ਹੁਣੇ ਹੀ ਤਿਆਰ ਕਰਵਾਉਣੇ ਸ਼ੁਰੂ ਕਰ ਸਕਦੇ ਹਾਂ। Already we are in process, ਹਨਾ? ਮਤਲਬ ਇਨ ਪ੍ਰੋਸੈਸ ਮਤਲਬ ਆਲਰੇਡੀ ਸਾਡੇ ਕੋਲ ਸੂਟਸ ਰੈਡੀ ਹੋ ਰਹੇ ਨੇ, ਠੀਕ ਹੈ? ਸੋ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਇਹਨਾਂ ਵਿੱਚੋਂ ਕੋਈ ਪਾਰਟੀ ਵੇਅਰ ਵੀ ਪਸੰਦ ਆਉਂਦੇ ਨੇ ਤੇ ਜਿਨ੍ਹਾਂ ਦੀ ਡਿਮਾਂਡ ਦੇ ਉੱਤੇ ਇਹ ਸੂਟ ਪਏ ਨੇ, ਸੋ ਆਹ ਵੀਡੀਓ ਦੇਖ ਕੇ ਤੇ ਸਕਰੀਨਸ਼ਾਟ ਲੈ ਕੇ ਤੇ ਸਾਨੂੰ ਭੇਜ ਦਿਓ ਜੀ, ਤੇ ਅਸੀਂ ਕਰਵਾ ਦਾਂਗੇ ਜੀ ਤੁਹਾਨੂੰ ਪਾਰਸਲ ਜਲਦੀ ਤੋਂ ਜਲਦੀ, ਠੀਕ ਹੈ ਜੀ? ਸੋ ਕਰ ਰਹੇ ਹਾਂ ਸਟਾਰਟ। ਇਹ ਹੈਗਾ ਜੀ ਕਰੇਪ ਆ, ਠੀਕ ਹੈ ਜੀ, ਕਰੇਪ ਫੈਬਰਿਕ ਹੈ, ਉਹਦੇ ਉੱਪਰ ਅਸੀਂ ਕਰਵਾਇਆ ਹੋਇਆ ਹੈ ਆਰੀ ਵਰਕ, ਬਿਊਟੀਫੁਲ ਆਰੀ ਵਰਕ। ਤੁਹਾਨੂੰ ਥੋੜਾ ਲਾਗਿਓ ਲਾਗਿਓ ਦਿਖਾਉਂਗੀ ਅੱਜ ਮੈਂ ਪੀਸਿਸ, ਦੂਰੋਂ ਵੀ ਦਿਖਾਵਾਂਗੇ ਬਟ ਲਾਗਿਓ ਦੀ ਤੇ ਫਿਰ ਦਿਖਾਈ ਹੀ ਹੈ ਨਾ। ਆ ਦੇਖੋ, ਇਹਦੀ ਇਦਾਂ ਪੂਰੀ ਫਰੰਟ ਤੁਹਾਨੂੰ ਇਦਾਂ ਬਣੀ ਦਿਖੇਗੀ। ਬਹੁਤ ਸੋਹਣਾ ਪੀਸ ਹੈ ਜੀ। ਹੁਣ ਤੁਹਾਨੂੰ ਲਾਗਿਓ ਦਿਖਾ ਰਹੇ ਹਾਂ, ਹੈਵੀ ਗਲਾ ਬਣਿਆ ਹੋਇਆ ਇਹਦਾ। ਆ ਦੇਖੋ, beautiful aari work, very neat and clean work, ਠੀਕ ਹੈ ਜੀ। ਕਰੇਪ ਫੈਬਰਿਕ ਲੱਗਾ ਹੋਇਆ ਜੀ, ਨੈਚੁਰਲ ਕਰੇਪ, ਠੀਕ ਹੈ ਜੀ। ਆ ਦੇਖੋ, ਪੂਰੀ ਸ਼ਰਟ ਦੇ ਉੱਤੇ ਤੁਹਾਨੂੰ ਇਦਾਂ ਬੂਟੀ ਮਿਲੇਗੀ ਜੀ, ਬਹੁਤ ਹੀ ਬਿਊਟੀਫੁਲ ਬੂਟੀ ਹੈ ਜੀ। ਆ ਦੇਖੋ, ਔਰ ਆ ਘੇਰੇ ਉੱਤੇ ਮਿਲੇਗਾ ਤੁਹਾਨੂੰ ਆਹ ਵਾਲਾ ਕੰਮ, ਬਿਊਟੀਫੁਲ ਕੰਮ। ਆ ਦੇਖੋ, ਪੂਰਾ ਹੈਵੀ ਘੇਰਾ ਬਣਿਆ ਹੋਇਆ ਜੀ, ਠੀਕ ਹੈ ਜੀ। ਔਰ ਤੁਹਾਨੂੰ ਬਾਹਾਂ ਵੀ ਦਿਖਾ ਦਿੰਦੇ ਇਹਦੀਆਂ। ਫਰੰਟ ਹੈਵੀ ਵਿਦ ਬਿਊਟੀਫੁਲ ਬੂਟੀ ਔਰ ਬਾਹਾਂ ਦਾ ਕੰਮ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹ ਆਣਾ ਹੈ ਜੀ ਬਾਹਾਂ ਉੱਪਰ, ਆ ਦੇਖੋ, ਠੀਕ ਹੈ ਜੀ। ਆ ਆਏਗਾ ਤੁਹਾਡਾ ਬਾਹਾਂ ਉੱਪਰ ਕੰਮ। ਦੁਪੱਟਾ ਵੀ ਦਿਖਾਉਂਦੇ ਆ ਤੁਹਾਨੂੰ, ਫੇਰ ਦੱਸਦੇ ਆ ਤੁਹਾਨੂੰ ਇਹਦਾ ਐਕਚੁਅਲ ਪ੍ਰਾਈਸ ਕੀ ਹੈ, ਸੈਲਿੰਗ ਪ੍ਰਾਈਸ ਜਿਹੜਾ ਅਸੀਂ ਕੀਤਾ ਹੈ, because ਹੁਣ ਆਬਵੀਅਸਲੀ ਇਸ ਸੀਜ਼ਨ ਦੇ ਵਿੱਚ ਅਗਰ ਸਾਡੇ ਕੋਲ ਸੂਟ ਲੈ ਰਹੇ ਹੋ ਤੇ ਆਫ ਸੀਜ਼ਨ ਹੀ ਹੈ ਪੰਜਾਬ ਦੇ ਵਿੱਚ, ਹਨਾ? ਲੇਕਿਨ ਅਸੀਂ ਐ ਨਹੀਂ ਕਰਦੇ ਕਿ ਅਸੀਂ ਬਾਹਰ ਦੇ ਕਸਟਮਰਸ ਨੂੰ ਸੋਚੀਏ ਕਿ ਉਹ NRI customers ਨੇ ਤੇ ਅਸੀਂ ਉਹਨਾਂ ਕੋਲ ਕੁਛ ਚਾਰਜ ਕਰੀਏ। ਸਾਡਾ ਸੇਮ ਰੇਟ ਹੁੰਦਾ ਹੈ, ਚਾਹੇ ਉਹ ਬਾਹਰ ਦੇ ਕਸਟਮਰਸ ਹੋਣ, ਚਾਹੇ ਉਹ ਪੰਜਾਬ ਦੇ ਹੋਣ ਜੀ, ਰੇਟ ਸਾਡੇ ਵੈਰੀ ਨਹੀਂ ਕਰਦੇ, ਇੱਕੋ ਹੀ ਰੇਟ ਹੈ ਜੀ ਸਭ ਵਾਸਤੇ, ਠੀਕ ਹੈ। ਇਹ ਇਹਦਾ ਦੁਪੱਟਾ ਹੈ, ਬਿਊਟੀਫੁਲ ਦੁਪੱਟਾ, ਖੁੱਲਾ ਡੁੱਲਾ, 2.5 ਮੀਟਰ ਕੱਟ, ਠੀਕ ਹੈ ਜੀ। ਔਰ ਦੁਪੱਟੇ ਦੇ ਚਾਰੋਂ ਸਾਈਡਸ ਦੇ ਉੱਪਰ ਤੁਹਾਨੂੰ ਮਿਲੇਗਾ ਇਹ ਬਿਊਟੀਫੁਲ ਐਂਟੀਕ ਗੋਲਡਨ ਕਲਰ ਦਾ ਕੱਟ ਵਰਕ ਚਾਰੋਂ ਸਾਈਡਸ ਦੇ ਉੱਪਰ, ਠੀਕ ਹੈ ਜੀ। ਚਾਹੇ ਤੇ ਕਿਸੇ ਨੇ ਅਗਰ ਇਹ ਦੁਪੱਟਾ ਹੈਵੀ ਕਰਵਾਉਣਾ ਹੈ ਤੇ ਉਹ ਤੁਸੀਂ ਔਨ ਡਿਮਾਂਡ ਕਰਵਾ ਸਕਦੇ ਹੋ, ਪਰ ਫਿਲਹਾਲ ਅਸੀਂ ਦੁਪੱਟੇ ਦੇ ਉੱਪਰ ਕੁਝ ਨਹੀਂ ਕਰਵਾਇਆ, ਸਿਰਫ ਤੇ ਸਿਰਫ ਕੱਟ ਵਰਕ ਦਿੱਤਾ ਹੈ। ਦੁਪੱਟਾ ਬਹੁਤ ਵਧੀਆ ਹੈ ਜੀ, ਦੁਪੱਟਾ ਚਿਨੌਨ ਫੈਬਰਿਕ ਹੈਗਾ, ਪੂਰੇ 2.5 ਮੀਟਰ ਖੁੱਲੀ ਡੁੱਲੀ ਚੁੰਨੀ ਹੈ ਜੀ। ਇਹਦਾ ਜਿਹੜਾ ਰੇਟ ਹੈਗਾ, that is 4200 ਸੀ, 4200, 4190, ਮਤਲਬ 4200 ਇਹਦਾ ਹੈਗਾ ਪ੍ਰਾਈਸ। ਔਰ ਇਹ ਤੁਹਾਨੂੰ ਸੂਟ ਹੁਣ ਇਹ ਪੈਣਾ ਹੈਗਾ ਸੂਟ ਤੁਹਾਨੂੰ ਓਨਲੀ 3100, ਠੀਕ ਹੈ ਜੀ। ਸਿਰਫ ਸਿਰਫ 3100 ਦਾ ਸੂਟ ਪਏਗਾ ਤੁਹਾਨੂੰ ਇਹ ਜੀ, ਠੀਕ ਹੈ। ਤੇ ਮਤਲਬ ਇਹ ਚੀਜ਼ ਤੁਹਾਨੂੰ 3100 ਦੇ ਵਿੱਚ ਅੱਜ ਤੱਕ ਆਪਾਂ ਤੇ ਨਹੀਂ ਦਿੱਤੀ, ਹੋਰ ਤਾਂ ਪਤਾ ਨਹੀਂ। ਔਰ ਬੜਾ ਅੱਛਾ ਹੈਵੀ ਵਾਲਾ ਵਰਕ ਹੈਗਾ। ਆਪਾਂ 1 ਵੀ ਵੇਵ ਆਫ ਕਰ ਰਹੇ ਹਾਂ, 3000 ਕਰ ਰਹੇ ਹਾਂ ਜੀ। 3000 ਦੇ ਵਿੱਚ ਤੁਹਾਨੂੰ beautiful suit with heavy work, ਅੱਛੇ ਵਾਲਾ ਦੁਪੱਟਾ, ਫੋਰ ਸਾਈਡ ਕੱਟ ਵਰਕ ਔਰ ਐਂਟੀਕ ਗੋਲਡਨ ਯੂਜ਼ ਹੋਇਆ ਹੋਇਆ ਹੈ, ਠੀਕ ਹੈ ਜੀ। ਸੋ ਪਹਿਲਾ ਕਲਰ ਸੀਗਾ ਜੀ ਮਸਟਰਡ ਯੈਲੋ, ਮਹਿੰਦੀ ਕਲਰ ਹੈ ਨਾ, ਜਿਹੜਾ ਕਿ ਇਹ ਰੰਗ ਤੇ ਇੰਨਾ ਕੁ ਜ਼ਿਆਦਾ ਵਿਕਦਾ ਨਾ ਵਿਆਹਾਂ ਦੇ ਵਿੱਚ, ਜਿਹੜਾ ਆਹ ਯੈਲੋ ਕਲਰ ਹੁੰਦਾ ਹੈ, ਮਹਿੰਦੀ ਤੇ ਪਾ ਲਓ ਤੁਸੀਂ, ਆ ਜਿਹੜੇ ਬਟਨਾ ਲੱਗਦਾ ਆ ਉਦੋਂ ਪਾ ਲਓ, ਮਤਲਬ ਇਹ ਕਲਰ ਇਦਾਂ ਦਾ ਹੈ ਨਾ ਕਿ ਇਹ ਵਿਆਹਾਂ ਦੇ ਵਿੱਚ ਡੈਫੀਨਿਟਲੀ ਡਿਮਾਂਡ ਤੇ ਰਹਿੰਦਾ ਹੀ ਹੈ, ਠੀਕ ਹੈ ਜੀ। ਹੁਣ ਆ ਗਿਆ ਜੀ, this is bright yellow colour, sorry, bright orange colour, beautiful piece, satin organza fabric ਹੈ ਜੀ। ਇਹ ਦਿਖਾ ਰਹੇ ਹਾਂ ਤੁਹਾਨੂੰ, ਬਹੁਤ ਹੀ ਪਿਆਰਾ ਪੀਸ ਹੈ। ਆ ਦੇਖੋ, ਬਹੁਤ ਹੀ ਪਿਆਰਾ ਪੀਸ ਹੈ, ਕਲਰ ਹੀ ਬੜਾ ਪਿਆਰਾ, bridal colour, bridal collection, bridal suits, ਠੀਕ ਹੈ। ਜਿਹੜੇ ਹੁਣ ਵਰੀ ਲਈ ਹੈ, ਕਿੱਦਾਂ ਬਣਵਾਉਣੇ ਨੇ, ਤੁਸੀਂ ਆਹ ਸੂਟਸ ਆਰਾਮ ਦੇ ਨਾਲ ਬਣਵਾ ਸਕਦੇ ਹੋ, ਠੀਕ ਹੈ। ਤੁਹਾਨੂੰ ਲਾਗਿਓਂ ਵੀ ਦਿਖਾ ਰਹੇ ਹਾਂ, ਕਲਰ ਬਹੁਤ ਹੀ ਪਿਆਰਾ ਹੈ ਜੀ, ਅੱਖਾਂ ਨੂੰ ਪੈਣ ਵਾਲਾ ਵੀ ਨਹੀਂ ਹੈਗਾ, ਬਹੁਤ ਸੋਹਣਾ ਕਲਰ ਹੈ ਜੀ ਇਹ, ਠੀਕ ਹੈ। ਬ੍ਰਾਈਟ orange colour ਹੈ, ਬਹੁਤ ਹੀ ਪਿਆਰਾ ਕਲਰ ਹੈ ਇਹ, ਠੀਕ ਹੈ। ਸਾਰੀ ਫਰੰਟ ਦੇ ਉੱਤੇ ਤੁਹਾਨੂੰ ਇਦਾਂ ਬੂਟੀ ਮਿਲੇਗੀ ਔਰ ਆ ਆਏਗਾ ਜੀ ਇਹਦਾ ਘੇਰਾ। ਬਿਊਟੀਫੁਲ ਕਲਰ ਕੰਬੀਨੇਸ਼ਨ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ, ਠੀਕ ਹੈ। ਬਾਹਾਂ ਇਹਦੀਆਂ ਬਣੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਬਿਊਟੀਫੁਲ ਬਾਹਾਂ, ਬਹੁਤ ਸੋਹਣਾ ਪੀਸ ਹੈ ਜੀ ਇਹ, ਬਿਊਟੀਫੁਲ ਆਰੀ ਵਰਕ ਔਰ ਸਾਰੇ ਆਰੀ ਵਰਕ ਦੇ ਉੱਤੇ ਆ ਜਿਹੜਾ ਦੇਖੋ, ਆਹ ਤਿੱਲੇ ਦਾ ਕੰਮ ਆ ਜਿਹੜਾ ਹੋਇਆ ਹੋਇਆ ਨਾ, ਮਤਲਬ it looks great, ਬਹੁਤ ਸੋਹਣਾ ਹੈ। ਆ ਦੇਖੋ, ਠੀਕ ਹੈ ਜੀ। ਔਰ ਇਹਦਾ ਦੁਪੱਟਾ ਫੁੱਲ ਹੈਵੀ ਦੁਪੱਟਾ ਹੈ। ਪਹਿਲੇ ਵਾਲੇ ਦੇ ਦੁਪੱਟੇ ਤੇ ਸਿਰਫ ਅਸੀਂ ਚਾਰੋਂ ਸਾਈਡ ਤੇ ਕੱਟ ਵਰਕ ਕਰਵਾਇਆ ਸੀ ਜੇ, ਇਸ ਪੂਰੇ ਦਾ ਪੂਰਾ ਦੁਪੱਟਾ ਤੁਹਾਨੂੰ ਫੋਰ ਸਾਈਡ, ਇੱਕ ਤੇ ਹੈਗਾ double dye plus four side embroidery ਮਿਲੇਗੀ ਜੀ, ਸਕੈਲਪਿੰਗ ਕਹਿੰਦੇ ਨੇ ਜਿਹਨੂੰ, ਉਹ ਕਰਵਾਈ ਹੋਈ ਹੈ, ਨਾਲ ਅਸੀਂ ਐਮਬ੍ਰੋਇਡਰੀ ਕਰਵਾਈ ਹੋਈ ਹੈ। ਆਹ ਦੇਖੋ, ਬਿਊਟੀਫੁਲ ਪੀਸ, ਖੁੱਲਾ ਡੁੱਲਾ 2.5 ਮੀਟਰ ਦੁਪੱਟਾ, ਸਕਾਈ ਐਂਡ orange the combination ਹੈ। It looks fabulous, ਬਹੁਤ ਸੋਹਣਾ ਲੱਗ ਰਿਹਾ ਜੀ। ਆ ਦੇਖੋ, ਪੱਲਿਆਂ ਦੇ ਉੱਪਰ ਤੁਹਾਨੂੰ ਇਦਾਂ ਮਿਲੇਗਾ। ਆ ਦੇਖੋ, ਚਨੌਨ ਦਾ ਫੈਬਰਿਕ ਹੈ ਜੀ ਦੁਪੱਟਾ ਜਿਹੜਾ, ਠੀਕ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ। ਪੱਲਿਆਂ ਉੱਪਰ ਤੁਹਾਨੂੰ ਇਦਾਂ ਮਿਲੇਗਾ ਔਰ ਸਾਈਡ ਵਾਲੇ ਜਿਹੜੀਆਂ ਹੈਗੀਆਂ ਉੱਤੇ ਤੁਹਾਨੂੰ ਆਹ ਵਾਲਾ ਵਰਕ ਮਿਲੇਗਾ। ਬਹੁਤ ਸੋਹਣਾ ਪੀਸ ਹੈ, ਛੱਡਣ ਵਾਲਾ ਪੀਸ ਨਹੀਂ ਹੈਗਾ ਔਰ ਪ੍ਰਾਈਸ ਇਹਦਾ ਬਹੁਤ ਪਿਆਰਾ ਹੈ। ਸਾਟਨ ਔਰਗੈਂਜ਼ਾ ਹੈਗਾ ਜੀ ਫੈਬਰਿਕ, ਜਿਹੜਾ ਸੂਟ ਦਾ ਫੈਬਰਿਕ ਹੈ ਐਂਡ ਦੁਪੱਟਾ ਚਨੌਨ ਦਾ ਹੈ ਜੀ। ਐਂਡ ਇਹਦਾ ਪ੍ਰਾਈਸ ਹੈਗਾ ਜੀ 4250, ਮਤਲਬ ਜੋ ਐਕਚੁਅਲ ਪ੍ਰਾਈਸ ਹੈ। ਤੇ ਹੁਣ ਤੁਹਾਨੂੰ ਇਹ ਸੂਟ ਵੀ ਜਿਹੜਾ ਮਿਲਣਾ ਹੈ, ਇਹ ਤੁਹਾਨੂੰ ਮਿਲੇਗਾ ਜੀ ਆਲਮੋਸਟ 1000 ਆਫ ਹੋ ਜਾਏਗਾ, 3100 ਓਨਲੀ, ਠੀਕ ਹੈ? ਕਿੰਨੇ ਦਾ ਮਿਲੇਗਾ ਜੀ? 3100 ਓਨਲੀ। 900, 1000 ਆਫ ਕਰ ਰਹੇ ਹਾਂ ਤੁਹਾਨੂੰ ਆਪਾਂ, ਠੀਕ ਹੈ ਜੀ? ਕਲਰ ਬਹੁਤ ਪਿਆਰਾ ਹੈ, ਸਿੰਗਲ ਸਿੰਗਲ ਪੀਸਿਸ ਨੇ। ਇਹ ਉਹ ਸੂਟਸ ਨੇ, ਇਹ ਉਹ ਕਲਰਸ ਨੇ ਜਿਹੜੇ ਕਿ ਹੁਣ ਸਰਦੀਆਂ ਆਈਆਂ ਨੇ ਤੇ ਇਨ ਡਿਮਾਂਡ ਹੋ ਜਾਣੇ ਆ, ਤੇ ਬਾਅਦ ਵਿੱਚ ਇਹੀ ਪੀਸਿਸ 4-5 ਹਜ਼ਾਰ ਤੋਂ ਥੱਲੇ ਅਸੀਂ ਵੀ ਨਹੀਂ ਜੇ ਦੇਣੇ, ਇਹ ਤੁਹਾਨੂੰ ਦੱਸ ਦਈਏ। ਸੋ ਫਾਇਦਾ ਤੇ ਤੁਹਾਡਾ ਆਪਾਂ ਕਰਵਾ ਰਹੇ ਹਾਂ, ਠੀਕ ਹੈ? ਬਾਹਰ ਵਾਲੀਆਂ ਭੈਣਾਂ ਕਰਕੇ ਸਾਡੀ ਇਹ ਵੀਡੀਓ ਅਪਲੋਡ ਹੋ ਰਹੀ ਹੈ। ਉਮੀਦ ਤੇ ਨਹੀਂ ਹੈਗੀ ਕੋਈ ਵੀ ਬਚੂਗਾ ਜੇ, ਕਿਉਂਕਿ ਔਨ ਡਿਮਾਂਡ ਵੀਡੀਓ ਬਣਦੀ ਹੈ ਨਾ ਜਦੋਂ, ਤੇ ਜਲਦੀ ਜਲਦੀ ਆਰਡਰ ਹੋ ਜਾਂਦੇ ਨੇ, ਹਨਾ? And this color is very good, gentle color, ਬੜਾ ਹੀ ਐਲੀਗੈਂਟ ਪੀਸ ਹੈ ਜੀ ਇਹ। ਔਰ ਨਾ ਅਸੀਂ ਫੈਬਰਿਕ 'ਚ ਵੀ ਵੇਰੀਏਸ਼ਨ ਕਰਤੀ ਹੈ। ਸਭ ਤੋਂ ਪਹਿਲਾਂ ਸੀ ਜੇ ਕਰੇਪ, ਨੈਚੁਰਲ ਕਰੇਪ। ਦੂਸਰਾ ਫੈਬਰਿਕ ਤੁਹਾਨੂੰ ਦਿਖਾਇਆ ਸੀ ਜਿਹੜਾ, ਉਹ ਹੈਗਾ ਆ satin organza, and this is ਬੜਾ ਅੱਛੇ ਵਾਲਾ ਸ਼ਿਮਰ, ਬੜਾ ਇੰਗਲਿਸ਼ ਕਲਰ ਹੈ ਇਹ, ਠੀਕ ਹੈ? ਇਹਦਾ ਵੀ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਅਸੀਂ। ਇਹਦਾ ਵਰਕ ਮਤਲਬ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈ। ਤੁਹਾਨੂੰ ਲਾਗਿਓਂ ਵੀ ਦਿਖਾਉਂਦੇ ਆ। ਅੱਜ ਇਹਦਾ ਏਦਾਂ ਨਿਕਲਦਾ, ਠੀਕ ਹੈ ਜੀ? ਆਹ ਦੇਖੋ। ਜਿੱਦਾਂ ਅੱਜ ਕੱਲ੍ਹ ਚੱਲਦਾ ਸੀ ਨਾ, ਇੱਕ ਸਾਈਡ ਵਾਲੇ ਘੇਰੇ ਤੋਂ ਉੱਪਰ ਤੱਕ ਵੇਲ ਗਈ ਹੋਈ ਹੈ, ਹੈਵੀ ਘੇਰਾ ਔਰ ਪੂਰਾ ਜਿਹੜਾ ਇਹਦੇ ਉੱਪਰ ਉਹ ਵਰਕ ਕੀਤਾ ਹੋਇਆ ਹੈ, ਜਿਹੜਾ ਗੋਲਡਨ ਯੂਜ਼ ਹੋਇਆ ਹੋਇਆ ਹੈ, ਐਂਟੀਕ ਗੋਲਡਨ, ਉਹ ਤਾਂ ਉਹਦੀ ਤੇ ਕੋਈ ਗੱਲਬਾਤ ਹੀ ਬਹੁਤ ਜ਼ਿਆਦਾ ਹੈ। ਆਪਾਂ ਦੱਸ ਹੀ ਨਹੀਂ ਸਕਦੇ ਕਿ ਸੂਟ ਬਹੁਤ ਸੋਹਣਾ ਹੈ। ਇੰਨਾ ਜਿਹਦਾ ਪਿਕ 'ਚ ਨਹੀਂ ਇੰਨਾ ਪਿਆਰਾ ਲੱਗ ਰਿਹਾ ਸ਼ਾਇਦ, ਜਿੰਨਾ ਇਹ ਐਕਚੁਅਲ 'ਚ ਹੈਗਾ। ਬਹੁਤ ਸੋਹਣਾ ਸੂਟ ਹੈ। ਆ ਦੇਖੋ, ਬਹੁਤ ਹੀ ਪਿਆਰਾ ਜ਼ਰੀ ਦਾ ਕੰਮ ਹੋਇਆ ਹੋਇਆ ਹੈ। ਆ ਦੇਖੋ, ਔਰ ਪੂਰਾ ਬੜਾ ਕਲੋਜ਼ਲੀ ਕੰਮ ਦਿਖਾਉਣ ਵਾਲਾ ਹੈ। ਆ ਦੇਖੋ, ਬਹੁਤ ਹੀ ਪਿਆਰੇ ਕੰਬੀਨੇਸ਼ਨ ਯੂਜ਼ ਕੀਤੇ ਹੋਏ ਨੇ। ਔਰ ਆ ਦੇਖੋ, ਆਹ ਜਿਹੜੇ ਘੁਮਾ ਘੁਮਾ ਕੇ ਪੂਰਾ ਜ਼ਰੀ ਦਾ ਕੰਮ ਕੀਤਾ ਹੁੰਦਾ ਨਾ, ਇਹ ਤਾਂ ਬਹੁਤ ਹੀ ਮਿਹਨਤ ਵਾਲਾ ਕੰਮ ਹੁੰਦਾ ਹੈ। ਕਾਲਾ ਨਹੀਂ ਪੈਣਾ, ਠੀਕ ਹੈ? ਤੁਸੀਂ ਕੱਪੜੇ ਦੀ ਅੱਛੇ ਦੀ ਕੇਅਰ ਕਰੋਗੇ ਤੇ ਕਾਲਾ ਪੈਣ ਵਾਲਾ ਨਹੀਂ ਹੈਗਾ। This is ਘੇਰਾ, ਔਰ ਨਾਲ ਘੇਰੇ ਦੇ ਉੱਪਰ ਤੱਕ ਸਲਿੱਟ ਤੇ ਇੱਕ ਸਲਿੱਟ ਤੇ ਆਏਗੀ, ਦੂਸਰੀ ਸਾਈਡ ਤੇ ਨਹੀਂ ਆਏਗੀ, ਠੀਕ ਹੈ? ਔਰ ਆਹ ਇਹਦੀਆਂ ਬਾਹਾਂ ਹੈ, ਚਾਹੇ ਤੁਸੀਂ ਇਹਨਾਂ ਨੂੰ ਬਾਹਾਂ ਯੂਜ਼ ਕਰੋ, ਚਾਹੇ ਤੁਸੀਂ ਇਹਨਾਂ ਨੂੰ ਐਜ਼ ਬਾਟਮ ਦੇ ਉੱਪਰ ਯੂਜ਼ ਕਰ ਸਕਦੇ ਹੋ। ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ, ਬੜਾ ਐਲੀਗੈਂਟ ਜਿਹਾ ਕਲਰ ਹੈ, ਇੰਗਲਿਸ਼ ਕਲਰ ਹੈ, ਡਿਮਾਂਡ 'ਚ ਰਹਿਣ ਵਾਲਾ ਕਲਰ ਹੈ, ਅੱਖਾਂ ਨੂੰ ਪੈਣ ਵਾਲਾ ਨਹੀਂ ਹੈਗਾ। ਇਹ ਜਿੱਦਾਂ ਬ੍ਰਾਈਡਲ ਹੋਏ, ਉਹਨਾਂ ਦੇ ਮਦਰ ਵੇਅਰ ਕਰ ਸਕਦੇ ਆ ਜਾਂ ਕੋਈ ਵੀ ਵੇਅਰ ਕਰ ਸਕਦਾ ਹੈ। ਬਹੁਤ ਹੀ ਪਿਆਰਾ ਪੀਸ ਹੈ, ਸ਼ਿਮਰ ਫੈਬਰਿਕ ਹੈਗਾ। ਔਰ ਜਿਹੜਾ ਇਹਦਾ ਦੁਪੱਟਾ ਹੈ ਜੀ, ਉਹ ਵੀ ਅਸੀਂ ਸ਼ਿਮਰ ਹੀ ਲਾਤਾ ਹੈ, ਦੁਪੱਟੇ ਵਾਲਾ ਸ਼ਿਮਰ, ਠੀਕ ਹੈ? ਔਰ ਦੁਪੱਟੇ ਦੇ ਚਾਰੋਂ ਸਾਈਡ ਦੇ ਉੱਪਰ ਤੁਹਾਨੂੰ ਮਿਲੇਗਾ ਜੀ ਕੱਟ ਵਰਕ। ਬੜਾ ਡੀਸੈਂਟ ਜਿਹਾ ਕੰਮ ਹੈ। ਔਰ ਜਿਹੜਾ ਦੁਪੱਟਾ ਹੈਗਾ, ਬਹੁਤ ਹੀ ਬਿਊਟੀਫੁਲ ਦੁਪੱਟਾ ਹੈ, ਬਹੁਤ ਸੋਹਣਾ ਪੀਸ ਹੈ ਜੀ। ਆ ਦੇਖੋ, ਖੁੱਲਾ ਖੁੱਲਾ ਡੁੱਲਾ ਤੁਹਾਨੂੰ 2.5 ਮੀਟਰ ਕੱਟ ਮਿਲੇਗਾ ਔਰ ਪੱਲਿਆਂ ਦੇ ਉੱਪਰ ਤੁਹਾਨੂੰ ਇਦਾਂ ਇੱਕ ਇੱਕ ਫਲਾਵਰ ਮਿਲ ਜਾਏਗਾ।
ਬਿਊਟੀਫੁਲ ਪੀਸ, ਠੀਕ ਹੈ ਜੀ। ਇਹਦਾ ਵੀ ਜਿਹੜਾ ਪ੍ਰਾਈਸ ਹੈਗਾ ਜੀ, ਇਹ ਹੈਗਾ ਜੀ 4000 ਦਾ। ਤੁਹਾਨੂੰ ਕਿੰਨੇ ਦਾ ਮਿਲੇਗਾ ਜੀ ਇਹ? 3000 ਦਾ, ਠੀਕ ਹੈ ਜੀ। 4000 ਦਾ ਸੂਟ ਹੈ, ਇਕੱਠਾ ਹੀ 1000 ਆਫ। ਆਲਮੋਸਟ ਸਾਰੇ ਸੂਟ ਦੇ ਉੱਪਰ ਤੁਹਾਨੂੰ 1000 ਹੀ ਆਫ ਮਿਲ ਰਹੀ ਹੈ ਤੇ ਇਹ ਤੁਹਾਨੂੰ ਪੈਣਾ ਜੀ 4000 ਦਾ, ਠੀਕ ਹੈ ਜੀ। ਹੁਣ ਇੱਕ ਆ ਗਿਆ ਜੇ ਬਲੈਕ ਵਿਦ ਮਜੰਟਾ ਕੰਟਰਾਸਟ, ਠੀਕ ਹੈ। ਇਹ ਅਗੇਨ ਆ ਰਿਹਾ ਆ ਕਰੇਪ ਦੇ ਉੱਪਰ ਹੈਵੀ ਵਰਕ, ਠੀਕ ਹੈ। ਤੁਹਾਨੂੰ ਪੂਰਾ ਵਰਕ ਖੋਲ ਕੇ ਦਿਖਾਉਣੇ ਆ। ਜਿਹਨੂੰ ਜਿਹਨੂੰ ਵੀ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਤੇ ਸਾਡੇ ਨੰਬਰਾਂ ਤੇ ਭੇਜ ਦਿਓ। ਆਹ ਦੇਖੋ ਜੀ, ਪੂਰਾ ਥੱਲੇ ਤੱਕ ਆਏਗਾ ਇਹਦਾ ਇਦਾਂ। ਬਿਊਟੀਫੁਲ ਪੀਸ, ਬਹੁਤ ਪਿਆਰਾ ਪੀਸ ਹੈ ਜੀ। ਆਹ ਦੇਖੋ ਜੀ, ਬਹੁਤ ਪਿਆਰਾ ਪੀਸ ਹੈ, ਠੀਕ ਹੈ ਜੀ। ਪੂਰਾ ਫਰੰਟ ਹੈਵੀ, ਚਾਹੇ ਤੁਸੀਂ ਇਹਨੂੰ ਵਿੱਚ ਬਟਨਸ ਲਗਵਾ ਕੇ ਹੋਰ ਤਰੀਕੇ ਜਿੱਦਾਂ ਵੀ ਸਿਲਵਾਣਾ ਹੈ ਸਿਲਵਾ ਸਕਦੇ ਹੋ ਔਰ ਘੇਰੇ ਦੇ ਉੱਪਰ ਤੁਹਾਨੂੰ ਇਦਾਂ ਬਾਰਡਰ ਮਿਲੇਗਾ। ਬਹੁਤ ਪਿਆਰਾ ਪੀਸ ਹੈ ਜੀ। This is front, heavy front. ਇਹਦੇ ਦੁਪੱਟੇ ਦੀ ਵੀ ਤੁਹਾਨੂੰ ਵਰਕ ਮਿਲੇਗਾ। ਪਹਿਲਾਂ ਤੁਹਾਨੂੰ ਅਸੀਂ ਦਿਖਾ ਦਈਏ ਇਹਦੀਆਂ ਬਾਹਾਂ, ਠੀਕ ਹੈ ਜੀ। ਆਹ ਦੇਖੋ, ਇਹ ਆਣੀ ਹੈ ਇਹਦੀਆਂ ਬਿਊਟੀਫੁਲ ਬਾਹਾਂ, ਠੀਕ ਹੈ। ਬਲੈਕ ਕਲਰ ਆ, ਕਰੇਪ ਦਾ ਕਲਰ ਹੈ ਜੀ। ਦੁਪੱਟਾ ਮਿਲੇਗਾ ਤੁਹਾਨੂੰ ਇਹਦਾ ਟੈਬੀ, ਲਾਈਨਿੰਗ ਵਾਲਾ ਟੈਬੀ ਔਰ ਫੁੱਲ ਦੁਪੱਟੇ ਦੇ ਵਿੱਚ ਤੁਹਾਨੂੰ ਮਿਲੇਗਾ ਵਰਕ। ਆ ਦੇਖੋ, ਬੜਾ ਹੀ ਪਿਆਰਾ ਵਾਲਾ ਟੈਬੀ ਹੈ, ਆ ਦੇਖੋ, ਠੀਕ ਹੈ ਜੀ। ਇੱਦਾਂ ਸੈਂਟਰ 'ਚ ਤੁਹਾਨੂੰ ਇੱਦਾਂ ਆਹ ਵਾਲੇ ਕੰਮ ਮਿਲ ਜਾਣਗੇ, ਸਾਈਡਸ ਦੇ ਉੱਪਰ ਇੱਦਾਂ ਕੱਟ ਵਰਕ ਮਿਲੇਗਾ। ਆ ਦੇਖੋ ਜੀ, ਠੀਕ ਹੈ। ਔਰ ਸੈਂਟਰ 'ਚ ਇੱਦਾਂ ਦੀ ਲਾਈਨ ਆ ਜਾਏਗੀ ਪੂਰੇ ਦੁਪੱਟੇ 'ਚ ਔਰ ਪੱਲੇ ਦੇਖੋ ਇਹਦੇ ਤੁਸੀਂ, ਠੀਕ ਹੈ, ਇੱਦਾਂ ਤੁਹਾਨੂੰ ਵਰਕ ਮਿਲ ਜਾਏਗਾ ਪੱਲਿਆਂ ਦੇ ਉੱਪਰ। ਬਿਊਟੀਫੁਲ ਸੂਟ, ਬਹੁਤ ਹੀ ਪਿਆਰਾ ਕੰਟਰਾਸਟ ਹੈ ਜੀ। ਇਹ ਵੀ ਹੈਗਾ ਜੀ 4000 ਦਾ, ਪੈਣਾ ਤੁਹਾਨੂੰ ਕਿੰਨੇ ਦਾ? ਓਨਲੀ 3000 ਦਾ। ਇਹ ਵੀ 1000 ਆਫ ਤੇ ਹੈ, ਠੀਕ ਹੈ ਜੀ। ਸਾਰੇ ਹੀ ਸੂਟ ਜਿਹੜੇ ਤੁਹਾਨੂੰ ਦਿਖਾਏ ਨੇ 1000 ਆਫ ਤੇ। ਲਾਸਟ ਕਲਰ ਲੈਵੈਂਡਰ ਕਲਰ, ਇਹਦੇ 'ਚ ਅਸੀਂ ਤੁਹਾਨੂੰ ਹੈਂਡ ਵਰਕ ਦਾ, ਜਿਹੜਾ ਆਰੀ ਵਰਕ ਹੁੰਦਾ ਨਾ, this is basically hand work type. ਇਹ ਬਹੁਤ ਔਖਾ ਬਣਦਾ ਹੈ ਜੀ ਆਰੀ ਵਰਕ, ਇਹ ਮਸ਼ੀਨ ਵਰਕ ਨਹੀਂ ਹੁੰਦਾ, ਠੀਕ ਹੈ। ਸੋ ਆਹ ਜਿਹੜਾ ਤੁਹਾਨੂੰ ਹੁਣ ਦਿਖਾ ਰਹੇ ਹਾਂ ਆਪਾਂ, this is proper hand work suit with combination ਹੈਗਾ ਕਾਹਦਾ? ਆਰੀ ਦਾ, ਠੀਕ ਹੈ। ਲੈਵੈਂਡਰ ਕਲਰ ਦਾ ਸੂਟ ਹੈ ਜੀ, ਕਰੇਪ ਫੈਬਰਿਕ ਹੋਏਗਾ, ਬਹੁਤ ਹੀ ਬਿਊਟੀਫੁਲ ਸੂਟ ਹੈ ਔਰ ਹੈਵੀ ਰੇਂਜ ਵਾਲਾ ਸੂਟ ਹੈ। ਬਾਹਰੋਂ ਬਣਵਾਉਣ ਜਾਓਗੇ 6-7 ਹਜ਼ਾਰ ਤੋਂ ਥੱਲੇ ਨਹੀਂ ਬਣਨਾ ਇਹ ਸੂਟ, ਠੀਕ ਹੈ। ਸੀਜ਼ਨ 'ਚ ਹੁਣ ਵੀ ਕਢਾਈ ਕਰਵਾਉਣ ਚਲੇ ਜਾਓਗੇ ਤੇ ਕਢਾਈ ਤੇ ਨਹੀਂ ਨਾ ਸਸਤੀ ਹੋਣੀ, ਕਢਾਈ ਤਾਂ ਉਸੇ ਪ੍ਰਾਈਸ 'ਚ ਹੀ ਮਿਲਣੀ ਹੈ ਨਾ ਤੁਹਾਨੂੰ, ਠੀਕ ਹੈ ਜੀ। ਸੋ ਆਹ ਦੇਖੋ, ਆਹ ਆਏਗਾ ਇਹਦਾ ਪੂਰਾ ਇਹਦਾ ਫਰੰਟ, ਤੁਹਾਨੂੰ ਇਹਦਾ ਅਸੀਂ ਘੇਰਾ ਦਾ ਜਿਹੜਾ ਕੰਮ ਹੈਗਾ ਹੈ ਨਾ, ਉਹ ਲਾਗਿਓਂ ਦਿਖਾਉਣ ਵਾਲਾ ਹੈ, ਉਹ ਮੈਂ ਤੁਹਾਨੂੰ ਬਿਲਕੁਲ ਲਾਗਿਓਂ ਦਿਖਾਉਣੀ ਹੈ। ਆਹ ਦੇਖੋ, ਕੰਮ ਦੇਖੋ ਇਹਦਾ, ਮੋਤੀ ਲੱਗੇ ਹੋਏ ਨੇ, ਠੀਕ ਹੈ ਜੀ। ਪੂਰਾ ਹੈਂਡ ਵਰਕ ਦੇ ਨਾਲ ਇਹਨੂੰ ਕਵਰ ਕੀਤਾ ਹੋਇਆ ਹੈ ਸਾਰਾ। ਆ ਬਿਊਟੀਫੁਲ ਘੇਰਾ ਆਏਗਾ ਜੀ, ਠੀਕ ਹੈ। ਔਰ ਨਾਲ ਹੀ ਦਿਖਾਣੇ ਆ ਤੁਹਾਨੂੰ ਇਹਦੀਆਂ ਅਸੀਂ ਬਾਹਾਂ, ਠੀਕ ਹੈ ਜੀ। ਆਹ ਦੇਖੋ, ਆਣਗੀਆਂ ਬਾਹਾਂ, ਠੀਕ ਹੈ, ਸੌਰੀ। ਬਿਊਟੀਫੁਲ ਸੂਟ, ਸਿੱਪੀ, ਸਿਤਾਰੇ, ਸਾਰਾ ਕੁਝ ਲਾਇਆ ਹੋਇਆ, ਬਹੁਤ ਹੀ ਪਿਆਰਾ ਪੀਸ ਹੈ, ਛੱਡਣ ਵਾਲਾ ਪੀਸ ਨਹੀਂ ਹੈਗਾ। ਇਹਦਾ ਦੁਪੱਟਾ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਹੈਵੀ ਐਮਬ੍ਰੋਇਡਰੀ ਮਿਲੇਗੀ ਤੁਹਾਨੂੰ ਦੁਪੱਟੇ ਉੱਪਰ ਵੀ, ਔਰ ਪ੍ਰਾਈਸ ਇਹਦਾ ਕੁਝ ਵੀ ਨਹੀਂ ਹੈਗਾ ਅਕੋਰਡਿੰਗ ਟੂ ਵਰਕ, ਠੀਕ ਹੈ ਜੀ। ਲਵੈਂਡਰ ਕਲਰ ਦਾ ਹੀ ਦੁਪੱਟਾ ਮਿਲੇਗਾ, ਚਨੌਨ ਦਾ ਦੁਪੱਟਾ ਹੈ ਜੀ। ਆ ਦੇਖੋ, ਖੁੱਲਾ ਡੁੱਲਾ 2.5 ਮੀਟਰ ਕੱਟ ਜਿੱਦਾਂ ਬੋਲੀਦਾ, ਠੀਕ ਹੈ। ਪੱਲੇ ਦੇਖੋ ਇਹਨਾਂ ਦੇ ਕਿੰਨੇ ਹੈਵੀ ਆ, ਜੋ ਘੇਰੇ ਉੱਪਰ ਵਰਕ ਕਰਵਾਇਆ ਹੋਇਆ ਹੈ, ਉਹੀ ਵਰਕ ਅਸੀਂ ਇਹਦੇ ਪੱਲਿਆਂ ਤੇ ਕਰਵਾਤਾ ਹੈ। ਆ ਦੇਖੋ, ਬਿਊਟੀਫੁਲ ਸੂਟ, ਆ ਦੇਖੋ ਜੀ, ਠੀਕ ਹੈ ਜੀ। ਦੁਪੱਟਿਆਂ ਦੀ ਲੈਂਥ ਪੂਰੀ ਖੁੱਲੀ ਡੁੱਲੀ 2.5-2.5 ਮੀਟਰ ਹੋਏਗੀ, ਔਰ ਬਾਕੀ ਦੁਪੱਟੇ ਦੇ ਸੈਂਟਰ ਦੇ ਵਿੱਚ ਤੁਹਾਨੂੰ ਇਦਾਂ ਗੋਲਡਨ ਤਿੱਲੇ ਦਾ ਵਰਕ ਜਿਹੜਾ ਮਿਲ ਜਾਏਗਾ ਆਰੀ ਵਰਕ ਦੇ ਨਾਲ, ਠੀਕ ਹੈ ਜੀ। ਸੋ ਇਹ ਵੀ ਸੂਟ ਜਿਹੜਾ ਹੈਗਾ ਬਹੁਤ ਹੀ ਪਿਆਰਾ ਹੈ, ਕੱਟ ਵਰਕ ਮਿਲੇਗਾ ਤੁਹਾਨੂੰ ਚਾਰੋਂ ਸਾਈਡ ਤੇ, ਪਲੱਸ ਇੰਨੀ ਅੱਛੀ ਐਮਬ੍ਰੋਇਡਰੀ ਮਿਲੇਗੀ ਜੀ। ਤੇ ਇਹਦਾ ਵੀ ਤੁਹਾਨੂੰ ਅਸੀਂ ਪ੍ਰਾਈਸ ਦੱਸ ਦਿੰਨੇ ਆ ਜੀ। ਇਹ ਤੁਹਾਨੂੰ ਪੈਣਾ ਹੈ, ਇਹ ਐਕਚੁਅਲ ਦੇ ਵਿੱਚ ਹੈਗਾ ਜੀ 5000 ਦਾ ਸੂਟ, ਠੀਕ ਹੈ। ਤੁਹਾਨੂੰ ਕਿੰਨੇ ਦਾ ਪਏਗਾ ਜੀ? ਇਹ ਪੈਣਾ ਹੈ ਤੁਹਾਨੂੰ 4200 ਦਾ, ਠੀਕ ਹੈ ਜੀ। 4200 ਦਾ ਸੂਟ ਪੈਣਾ ਤੁਹਾਨੂੰ ਇਹ, 5000 ਦਾ ਸੂਟ ਹੈ, 4200 ਦਾ ਪੈਣਾ ਹੈ ਤੁਹਾਨੂੰ ਇਹ। ਸੋ ਜਿਹਨੂੰ ਜਿਹਨੂੰ ਵੀ ਇਹ ਪੀਸਿਸ ਪਸੰਦ ਆਏ ਨੇ, ਤੁਸੀਂ ਆਪਦੇ ਆਪਦੇ ਫੋਨ ਲੈ ਕੇ ਸਕਰੀਨਸ਼ਾਟ ਲਓ ਤੇ ਸਾਨੂੰ ਭੇਜ ਦਿਓ ਤੇ ਅਸੀਂ ਤੁਹਾਨੂੰ ਕਰਵਾ ਦਾਂਗੇ ਜੀ ਕੋਰੀਅਰ। ਤੇ ਇੱਕ ਪੀਸ ਹੋਰ ਇਦਾਂ ਦਾ ਹੀ ਹੈਗਾ, ਉਹ ਮੂੰਗੀਆ ਕਲਰ ਹੈਗਾ, ਰਾਮਾ ਗ੍ਰੀਨ ਕਲਰ, ਤੇ ਆ ਆਏਗਾ ਇਦਾਂ ਉਹ ਵਾਲਾ ਵਰਕ ਕਰੇਪ ਤੇ ਹੈ, ਠੀਕ ਹੈ। ਇਹ ਫਰੰਟ ਦੇ ਉੱਪਰ ਇਦਾਂ ਐਮਬ੍ਰੋਇਡਰੀ ਆਏਗੀ ਔਰ ਆਹ ਵਾਲੀਆਂ ਜਿਹੜੀਆਂ ਥੱਲੇ ਘੇਰੇ ਦੇ ਲਾਗੇ ਇੱਕ ਮੋਟਿਫ ਇੱਧਰ ਆ ਜਾਏਗਾ ਔਰ ਇੱਕ ਮੋਟਿਫ ਆ ਜਾਏਗਾ ਜੀ ਇੱਧਰ, ਠੀਕ ਹੈ। ਤੇ ਇਹ ਵੀ ਬੜਾ ਬਿਊਟੀਫੁਲ ਪੀਸ ਹੈਗਾ ਜੀ। ਮੈਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾ ਦਿੰਦੀ ਹਾਂ। ਦੇਖੋ, ਉੱਪਰੋਂ ਗਲੇ ਤੋਂ ਇਦਾਂ ਆਏਗਾ ਔਰ ਥੱਲੇ ਆ ਕੇ ਤੁਹਾਨੂੰ ਇੱਕ ਇੱਧਰ ਮਿਲ ਜਾਏਗਾ ਘੇਰੇ ਤੇ, ਇੱਕ ਇਸ ਸਾਈਡ ਤੇ ਮਿਲ ਜਾਏਗਾ ਆਹ ਵਾਲਾ। ਇਹਦਾ ਦੁਪੱਟਾ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ।
ਬਹੁਤ ਹੀ ਪਿਆਰਾ ਪੀਸ ਹੈ ਜੀ ਇਹ। ਟੈਬੀ ਦਾ ਦੁਪੱਟਾ ਲੱਗਾ ਹੋਇਆ ਹੈ ਜੀ ਇਹਨੂੰ। ਔਰ ਇਹ ਜਿਹੜੀ ਸਿਲਕ ਹੈਗੀ ਹੈ, ਤੇਜਲ ਸਿਲਕ ਲਾਈ ਹੋਈ ਹੈ, ਕਰੇਪ ਨਹੀਂ ਹੈਗੀ, ਠੀਕ ਹੈ। ਟੈਬੀ ਦਾ ਦੁਪੱਟਾ ਲੱਗਾ ਹੋਇਆ ਹੈ, ਚਾਰੋਂ ਸਾਈਡ ਤੇ ਤੁਹਾਨੂੰ ਕੱਟ ਵਰਕ ਮਿਲੇਗਾ ਔਰ ਕੱਟ ਵਰਕ ਦੇ ਨਾਲ ਐਮਬ੍ਰੋਇਡਰੀ ਮਿਲੇਗੀ ਚਾਰੋਂ ਸਾਈਡ ਦੇ ਉੱਪਰ। ਆ ਦੇਖੋ ਦੁਪੱਟੇ ਦੇ, ਔਰ ਨਾਲ ਕਾਰਨਰਸ ਦੇ ਉੱਪਰ ਆਹ ਵਾਲੇ ਫਲਾਵਰਸ ਮਿਲਣਗੇ। ਕਲਰ ਬੜਾ ਹੀ ਪਿਆਰਾ ਮੂੰਗੀਆ ਗ੍ਰੀਨ ਜਿਹਾ ਕਲਰ ਆ, ਬੋਟਲ ਗ੍ਰੀਨ ਕਲਰ ਹੈ, ਟੈਬੀ ਦਾ ਦੁਪੱਟਾ, ਪਿਓਰ ਟੈਬੀ ਦਾ ਦੁਪੱਟਾ ਹੈ ਜੀ। ਤੇ ਇਹ ਸੂਟ ਵੀ ਤੁਹਾਨੂੰ ਕਿੰਨੇ ਦਾ ਪੈਣਾ ਹੈ? ਐਕਚੁਅਲ ਪ੍ਰਾਈਸ ਇਹਦਾ ਹੈਗਾ ਹੈ ਜੀ 3900। ਤੁਹਾਨੂੰ ਇਹ ਪਏਗਾ ਸੂਟ ਹੁਣ 900 ਆਫ ਕਰ ਲਓ, 3000 ਦਾ ਸੂਟ ਪਏਗਾ ਇਹ, ਠੀਕ ਹੈ ਜੀ। ਆਹ ਵਾਲਾ ਸੂਟ ਇਹ ਤੁਹਾਨੂੰ 2950 ਦਾ ਦਿੰਦੇ ਆਪਾਂ, ਠੀਕ ਹੈ। ਤੇ ਸੋਚੋ 2950 ਮਤਲਬ ਕਿ ਉਹੀ 26-2700 ਤੱਕ ਤੁਹਾਨੂੰ ਕਾਟਨ ਦੇ ਸੂਟਸ ਮਿਲ ਰਹੇ ਨੇ ਬਲੌਕ ਵਾਲੇ, ਤੇ ਇੰਨੇ ਹੈਵੀ ਸੂਟ ਵੀ ਤੁਹਾਨੂੰ ਆਲਮੋਸਟ ਅਸੀਂ ਮਤਲਬ ਇਸੇ ਰੇਂਜ ਵਿੱਚ ਹੀ ਦੇ ਰਹੇ ਹਾਂ। 2950 ਦੇ ਵਿੱਚ ਤੁਹਾਨੂੰ ਇੰਨਾ ਬਿਊਟੀਫੁਲ ਸੂਟ ਦੇ ਰਹੇ ਹਾਂ। ਸੋ ਆਫਰਸ ਜਿਹੜੀਆਂ ਅੱਜ ਵਾਲੀਆਂ ਵੀਡੀਓ ਐਮਬ੍ਰੋਇਡਰੀ ਵਾਲੀਆਂ ਵਿਆਹ ਵਾਲੇ ਸੂਟ ਹੀ ਤੁਹਾਨੂੰ ਦਿਖਾਏ ਨੇ ਅਸੀਂ, ਤੇ ਮਿਸ ਕਰਨ ਵਾਲੇ ਨਹੀਂ ਹੈਗੇ ਜੀ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ ਜੀ ਤੇ ਕਰਦੇ ਰਹੋ ਜੀ ਸ਼ਾਪਿੰਗ। ਤੇ ਜਿਹੜੀ ਤੁਹਾਨੂੰ ਅਸੀਂ ਆਪਣੇ ਬਲੌਕ ਸੂਟ ਨੂੰ ਸੰਭਾਲਣ ਦੀ ਇੱਕ ਸੁਜੈਸ਼ਨ ਦਿੱਤੀ ਹੈ ਜੀ, ਉਹਨੂੰ ਜ਼ਰੂਰ ਫੋਲੋ ਕਰਿਓ ਤੇ ਤੁਸੀਂ ਜ਼ਰੂਰ ਦੇਖੋਗੇ ਤੁਹਾਡੇ ਜਿਹੜੇ ਸੂਟਸ ਨੇ ਉਹ ਖਰਾਬ ਘੱਟ ਹੋਣਗੇ ਜੀ, ਕਿਉਂਕਿ ਗਰਮੀ ਪੈ ਰਹੀ ਹੈ ਬਹੁਤ ਜ਼ਿਆਦਾ। ਸੋ ਵੈਦਰ ਦੇ ਹਿਸਾਬ ਨਾਲ ਤੇ ਵੈਦਰ ਕਹਿ ਰਿਹਾ ਹੈ ਕਿ ਅਗਲੇ ਜਿਹੜਾ ਵੀਕ ਆਣਾ ਹੈ ਉਹ ਹੋਰ ਭਰ ਕੇ ਗਰਮੀ ਆਉਣੀ ਹੈ, ਪਰ ਹੈਗਾ ਸਭ ਉਹਦੇ ਹੱਥ ਵਿੱਚ ਹੈ, ਕਿਉਂਕਿ ਮੈਂ ਵੈਦਰ ਨੂੰ ਫੋਲੋ ਨਹੀਂ ਕਰਦੀ। ਵੈਦਰ ਧੁੱਪ ਦਿਖਾਉਂਦਾ ਹੁੰਦਾ ਤੇ ਰੱਬ ਮੀਂਹ ਵਰਾਉਂਦਾ ਹੁੰਦਾ ਹੈ, ਹੈਗਾ ਉਹਦੇ ਹੱਥ ਵਿੱਚ ਹੀ ਹੈ। ਬਟ ਵੈਦਰ ਦੱਸ ਰਿਹਾ ਕਿ ਬਹੁਤ ਜ਼ਿਆਦਾ ਗਰਮੀ ਹੈ, ਸੋ ਤੁਸੀਂ ਕਿਉਂ ਬੈਠੇ ਹੋਏ ਹੋ? ਕਰੋ ਜੀ ਸ਼ਾਪਿੰਗ। ਆਪਾਂ ਤੇ ਆਪ ਆਹੀ ਆ ਖੁੱਲੇ ਡੁੱਲੇ ਜਿਹੇ ਸੂਟ। ਹੁਣ ਮੈਨੂੰ ਨਾ ਐਕਚੁਅਲੀ ਗਰਮੀ ਦੇ ਵਿੱਚ ਇਵਨ ਮੈਨੂੰ ਲੱਗਦਾ ਸਭ ਹੀ ਇਹ ਲਾਈਕ ਕਰਦੇ ਕਿ ਜਿੰਨੇ ਮਤਲਬ ਸੂਦਿੰਗ ਜੇ, ਜਿੰਨੇ ਲਾਈਟ ਕਲਰ ਜੇ ਆਪਾਂ ਉਹ ਵੇਅਰ ਕਰੀਏ ਤਾਂ ਉਹ ਗੁੱਡ ਲੱਗਦੇ ਨੇ, ਹਨਾ। ਸੋ ਤੁਸੀਂ ਵੀ ਕਰਦੇ ਰਹੋ ਜੀ ਸ਼ਾਪਿੰਗ ਤੇ ਇਦਾਂ ਹੀ ਕਰਦੇ ਰਹੋ ਜੀ ਸਾਨੂੰ ਪਿਆਰ, ਤੇ ਅਸੀਂ ਕਰਦੇ ਰਹੀਏ ਤੁਹਾਨੂੰ ਇਦਾਂ ਹੀ ਸ਼ਿਪਿੰਗ ਕਰਦੇ ਰਹੀਏ, ਤੁਹਾਨੂੰ ਕੋਰੀਅਰ ਭੇਜਦੇ ਰਹੀਏ। ਇੱਕ ਗੱਲ ਹੋਰ ਸੱਚ ਯਾਦ ਆ ਗਈ। ਅੱਛਾ, ਕੀ ਹੁੰਦਾ ਹੈ ਨਾ ਯਾਰ, ਹਰ ਕੱਪੜੇ ਦੀ ਕਾਪੀ ਜ਼ਰੂਰ ਆਉਂਦੀ ਹੈ ਅੱਜ ਕੱਲ੍ਹ। ਇੰਨਾ ਕੁ ਕੰਪੀਟੀਸ਼ਨ ਹੈ ਨਾ ਡਿਜ਼ਾਈਨਿੰਗ ਦੇ ਵਿੱਚ। ਜਿੱਦਾਂ ਇਸ ਕੱਪੜੇ ਦੀ ਇੰਨੀ ਕੁ ਜ਼ਿਆਦਾ ਕਾਪੀ ਹੈ ਨਾ ਮਾਰਕੀਟ ਦੇ ਵਿੱਚ, ਆਹ ਵਾਲੇ ਡਿਜ਼ਾਈਨ ਦੀ, ਆਹ ਵਾਲੇ ਫੈਬਰਿਕ ਦੀ ਤੇ ਕਾਪੀ ਨਹੀਂ ਕਰ ਸਕਦੇ, ਲੇਕਿਨ ਡਿਜ਼ਾਈਨ ਦੀ ਜਿਹੜੀ ਹੈ ਨਾ ਉਹ ਬਹੁਤ ਜ਼ਿਆਦਾ ਕਾਪੀ ਹੈ। ਤੇ ਆਹ ਵਾਲੇ ਸੂਟਸ ਨੂੰ ਤੇ ਮੈਂ ਦੇਖਿਆ ਨਾ ਕਿ ਬਹੁਤ ਹੀ ਘਟੀਆ ਕੁਆਲਿਟੀ ਦੇ ਸੂਟਸ ਲੈ ਲੈ ਕੇ ਵੀ ਆਹੀ ਡਿਜ਼ਾਈਨ ਕਰ ਕਰਕੇ ਵਿਕ ਰਹੇ ਨੇ, ਲੇਕਿਨ ਜਿਹੜੀ ਸਾਡੀ ਕੁਆਲਿਟੀ ਹੈ, ਅਸੀਂ ਤੁਹਾਨੂੰ ਇਦਾਂ ਬਿਲਕੁਲ ਅਲੱਗ ਵੀ ਦਿਖਾ ਰਹੇ ਹਾਂ, ਬਿਲਕੁਲ ਵੀ ਟਰਾਂਜ਼ੀ ਨਹੀਂ ਹੈਗੀ ਔਰ ਪਿਓਰ ਕਾਟਨ ਹੈ। ਬੜੀ ਅੱਛੀ ਕੁਆਲਿਟੀ ਦਾ ਸਾਡਾ ਜਿਹੜਾ ਕਾਟਨ ਹੈਗੀ ਹੈ। ਅਸੀਂ ਕਾਪੀ ਨਹੀਂ ਵੇਚਦੇ, ਅਸੀਂ ਓਰੀਜਨਲ ਚੀਜ਼ ਵੇਚਦੇ ਹਾਂ। ਔਰ ਬਾਈ ਚਾਂਸ ਅਗਰ ਓਰੀਜਨਲ ਨਹੀਂ ਹੋਏਗੀ ਤੇ ਤੁਹਾਨੂੰ ਪਤਾ ਹੈ ਕਿ ਅਸੀਂ ਕਦੀ ਵੀ ਨਹੀਂ ਬੋਲਦੇ ਕਿ ਇਹ ਪਿਓਰ ਕਾਟਨ ਹੈ, ਹਨਾ।
ਜਿਹਦੇ ਵਿੱਚ ਮਿਕਸਿੰਗ ਹੁੰਦੀ ਹੈ, ਉਹ ਅਸੀਂ ਆਲਵੇਜ਼ ਬੋਲ ਦਿੰਦੇ ਆ ਕਿ ਇਹਦੇ 'ਚ ਮਿਕਸਿੰਗ ਹੈਗੀ ਹੈ, ਪਰ ਅਗਰ ਨਹੀਂ ਹੈਗੀ ਮਿਕਸਿੰਗ ਤੇ ਨਹੀਂ ਹੈਗੀ, ਠੀਕ ਹੈ ਜੀ। ਸੋ ਇਹਨਾਂ ਚੀਜ਼ਾਂ ਤੋਂ ਬਚਿਆ ਕਰੋ, ਕਾਪੀ ਨਾ ਲਿਆ ਕਰੋ। ਇੱਕ ਵਾਰੀ ਸੂਟ ਪੈ ਜਾਏਗਾ, ਦੋ ਵਾਰੀ ਪੈ ਜਾਏਗਾ, ਤੀਸਰੀ ਚੌਥੀ ਵਾਰੀ ਖਰਾਬ ਹੋ ਜਾਏਗਾ, ਹਨਾ? ਸੋ ਫੈਬਰਿਕ ਲਓ, ਅੱਛਾ ਲਓ, ਤਾਂ ਕਿ ਇੱਕ ਵਾਰੀ ਪਾਓ, ਦੋ ਵਾਰੀ ਪਾਓ, ਇੱਕ ਸੀਜ਼ਨ ਤਾਂ ਕੱਢੇ। ਆਹ ਥੋੜੀ ਹੈ ਤਿੰਨ ਧੋ 'ਚ ਫੈਬਰਿਕ ਖਤਮ ਹੋ ਜਾਏ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਐਦਾਂ ਹੀ ਜੁੜੇ ਰਹੋ ਜੀ, ਸਭ ਨੂੰ ਖੁਸ਼ ਰੱਖੇ ਰੱਬ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।